ਇੰਡੀਆ ਦੀ ਇੱਕ ਏਜੰਸੀ ਦੀ ਪਾਵਰ ਇੰਨੀ, ਉਹਨੇ ਤੇ ਪੰਜਾਬ ਨੂੰ, ਸਾਡੇ ਵਰਗੇ ਲੋਕਾਂ ਨੂੰ ਚਾਰੇ ਪਾਸਿਓਂ ਘੇਰਿਆ ਆ, ਤੇ ਅਸੀਂ ਕੀ ਕਰਦੇ ਪਏ? ਸੋ ਅਸੀਂ ਸਮਝੀਏ, ਜਦੋਂ ਅਸੀਂ ਹਾਲ ਦੁਹਾਈ ਪਾਉਂਦੇ ਆ ਸਟੇਜਾਂ ਤੋਂ, ਇਹ ਕਹਿੰਦੇ ਆ ਵੀ ਪੰਜਾਬ ਦੇ ਕੋਲੋਂ ਸਾਰੀਆਂ ਤਾਕਤਾਂ ਖੋਹੀਆਂ ਜਾ ਰਹੀਆਂ। ਐਨ ਆਈ ਏ ਦੀ ਜਿਹੜੀ ਛਾਪੇਮਾਰੀ ਹੋਈ, ਤੁਸੀਂ ਉਹਨੂੰ ਸਾਰੀ ਨੂੰ ਵੀ ਗੱਲ ਨੂੰ ਸਮਝੋ, ਇਹ ਪਹਿਲੀ ਵਾਰੀ ਨਹੀਂ ਹੋਈ ਤੇ ਆਖਰੀ ਵਾਰੀ ਨਹੀਂ। ਯੂਏਪੀਏ ਪਹਿਲੀ ਵਾਰੀ ਨਹੀਂ ਲੱਗਾ ਤੇ ਆਖਰੀ ਵਾਰੀ ਨਹੀਂ ਲੱਗਾ। ਐਨਐਸਏ ਪਹਿਲੀ ਵਾਰੀ ਨਹੀਂ ਲੱਗੀ ਤੇ ਆਖਰੀ ਵਾਰੀ ਨਹੀਂ ਲੱਗੀ। ਇਹ ਲੱਗਣੀਆਂ ਨੇ ਸਾਡੇ ਉੱਤੇ। ਪਰ ਜੇ ਹੁਣ ਇਹਦਾ ਅੱਗੇ ਹੱਲ ਕੀ ਆਵੇ? ਇੱਕ ਹੱਲ ਤੇ ਉਹ ਆ ਜਿਹੜਾ ਅਸੀਂ ਸਾਰੀਆਂ ਸਟੇਜਾਂ ਤੋਂ ਕਹਿੰਦੇ ਆ ਵੀ ਖਾਲਿਸਤਾਨ ਤੋਂ ਬਿਨਾਂ ਸਾਡਾ ਕੋਈ ਹੱਲ ਨਹੀਂ, ਤੇ ਇਹ ਹੁੰਦਾ ਵੀ ਐਵੇਂ ਹੀ। ਪਰ ਸਮੱਸਿਆ ਉੱਥੇ ਆ ਜਾਂਦੀ ਜਦੋਂ ਇੱਕ ਵੱਡਾ ਹਿੱਸਾ ਸਿੱਖਾਂ ਦਾ ਸਾਡਾ ਹੀ ਸਾਨੂੰ ਮੱਤ ਦੇਣ ਲੱਗ ਪੈਂਦਾ ਵੀ ਨਹੀਂ ਜੀ, ਤੁਸੀਂ ਤੇ ਖਾਲਿਸਤਾਨ ਦੀ ਗੱਲ ਕਰਕੇ ਤੇ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਕਰਦੇ ਹੋ। ਤੇ ਇੱਥੋਂ ਤੱਕ ਚੱਲ ਜਾਂਦਾ ਆ ਵੀ ਇਹ ਵੀ ਕਹਿਣ ਲੱਗ ਪੈਂਦਾ ਜੀ ਸੰਤ ਜਰਨੈਲ ਸਿੰਘ ਨੇ ਤਾਂ ਕਦੀ ਖਾਲਿਸਤਾਨ ਮੰਗਿਆ ਨਹੀਂ।